ਉੱਤੇ ਜੋ ਦਿਖਾਈ ਦੇ ਰਹੀਆਂ ਨੇ, ਬਹੁਤ ਹੀ ਭਿਆਨਕ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇੱਕ ਥਾਰ ਜੋ ਇੱਕ ਚੋਅ ਦੇ ਵਿੱਚ ਬੁਰੀ ਤਰ੍ਹਾਂ ਫਸ ਚੁੱਕੀ ਹੈ, ਟੇਢੀ ਹੋ ਚੁੱਕੀ ਹੈ, ਪਰ ਫਿਲਹਾਲ ਇਸ ਵਿੱਚ ਕੋਈ ਸਵਾਰ ਨਹੀਂ ਹੈ। ਖੁਸ਼ਕਿਸਮਤੀ ਇਹ ਰਹੀ ਕਿ ਇਸ ਵਿੱਚ ਕੋਈ ਸਵਾਰ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਚੋਅ ਦੇ ਵਿੱਚ ਬਹੁਤ ਹੀ ਤੇਜ਼ ਪਾਣੀ ਆ ਜਾਂਦਾ ਹੈ, ਜਿਸ ਕਾਰਨ ਉੱਥੋਂ ਲੰਘਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ, ਪਰ ਇਸ ਦੇ ਬਾਵਜੂਦ ਇਹ ਥਾਰ ਵਾਲਾ ਉੱਥੋਂ ਥਾਰ ਕੱਢਣ ਦੀ ਕੋਸ਼ਿਸ਼ ਕਰਦਾ ਹੈ ਅਤੇ ਇਸ ਪਾਣੀ ਦੇ ਵਿੱਚ ਉਹ ਫਸ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਪੂਰਾ ਦਿਨ ਪੰਜਾਬ ਅਤੇ ਹਿਮਾਚਲ ਦੇ ਵਿੱਚ ਤੇਜ਼ ਬਾਰਿਸ਼ ਹੁੰਦੀ ਰਹੀ ਹੈ, ਜਿਸ ਕਾਰਨ ਚੋਅ ਅਤੇ ਜੋ ਨਹਿਰਾਂ ਨੇ ਉਹ ਪੂਰੀ ਤਰ੍ਹਾਂ ਭਰ ਚੁੱਕੀਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਇਹ ਚੋਅ ਜਿਹੜਾ ਹੈ, ਇਹ ਪੂਰੀ ਤਰ੍ਹਾਂ ਪਾਣੀ ਦੇ ਨਾਲ ਨੱਕੋ ਨੱਕ ਭਰ ਚੁੱਕਾ ਹੈ ਤੇ ਲੋਕ ਇੱਥੋਂ ਆਪਣੇ ਪੈਂਟਾਂ ਦੀਆਂ ਉੱਪਰ ਨੂੰ ਟੰਗ ਕੇ ਇੱਥੋਂ ਲੰਘ ਰਹੇ ਨੇ। ਬਹੁਤ ਹੀ ਮੁਸ਼ਕਲ ਤਰੀਕੇ ਨਾਲ ਉਹ ਲੰਘ ਰਹੇ ਨੇ। ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਥਾਰ ਵਾਲਾ ਇੱਥੋਂ ਥਾਰ ਕੱਢਣ ਦੀ ਕੋਸ਼ਿਸ਼ ਕਰਦਾ ਹੈ ਅਤੇ ਇਸ ਚੋਅ ਦੇ ਵਿੱਚ ਬੁਰੀ ਤਰ੍ਹਾਂ ਫਸ ਜਾਂਦਾ ਹੈ। ਇੱਥੋਂ ਤੱਕ ਕਿ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਇਹ ਥਾਰ ਜਿਹੜੀ ਹੈ, ਇਹ ਸੜਕ ਤੋਂ ਸਾਈਡ ਨੂੰ ਹੋ ਕੇ ਟੇਢੀ ਹੋ ਜਾਂਦੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ, ਇੱਥੋਂ ਗੱਡੀ ਨਹੀਂ ਕੱਢੀ ਜਾ ਸਕਦੀ ਸੀ, ਪਰ ਇਸ ਦੇ ਬਾਵਜੂਦ ਇਸ ਵੱਲੋਂ ਇੱਥੋਂ ਗੱਡੀ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਇਹ ਥਾਰ ਹੈ, ਇਹ ਬੁਰੀ ਤਰ੍ਹਾਂ ਉੱਥੇ ਫਸ ਚੁੱਕੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ। ਤਸਵੀਰਾਂ ਜੋ ਬਿਆਨ ਕਰਦੀਆਂ ਨੇ, ਤੁਸੀਂ ਆਪਣੀ ਸਕਰੀਨ ਉੱਤੇ ਵੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਪੂਰਾ ਦਿਨ ਪੰਜਾਬ ਅਤੇ ਹਿਮਾਚਲ ਦੇ ਵਿੱਚ ਤੇਜ਼ ਬਾਰਿਸ਼ ਹੁੰਦੀ ਹੈ, ਜਿਸ ਤੋਂ ਬਾਅਦ ਜੋ ਚੋਅ ਨੇ ਹੁਸ਼ਿਆਰਪੁਰ ਦੇ ਵਿੱਚ, ਜਿਹੜੇ ਚੋਅ ਨੇ, ਭੰਗੀ ਚੋਅ ਹੈ ਇਹ, ਜਿੱਥੇ ਪਾਣੀ ਪੂਰੀ ਤਰ੍ਹਾਂ ਨੱਕੋ ਨੱਕ ਭਰ ਚੁੱਕਾ ਹੈ, ਜਿਸ ਵਿੱਚ ਮੋਟਰਸਾਈਕਲ ਅਤੇ ਦੂਸਰੇ ਵਾਹਨ ਵੀ ਰੁੜਦੇ ਦਿਖਾਈ ਦਿੱਤੇ ਸਨ। ਉੱਥੇ ਹੀ ਦੇਰ ਰਾਤ ਇੱਕ ਅਜਿਹੀ ਤਸਵੀਰ ਜਿਸ ਵਿੱਚ ਥਾਰ ਪਾਣੀ ਦੇ ਵਿੱਚ ਰੁੜ ਗਈ ਅਤੇ ਇਹ ਥਾਰ ਜਿਹੜੀ ਹੈ ਟੇਢੀ ਹੋ ਚੁੱਕੀ ਹੈ, ਸੜਕ ਤੋਂ ਇਹ ਡਿੱਗ ਚੁੱਕੀ ਹੈ ਸਾਈਡ ਨੂੰ। ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ। ਉੱਥੇ ਹੀ ਲੋਕ ਵੀ ਇੱਥੋਂ ਲੰਘ ਰਹੇ ਨੇ। ਤਸਵੀਰਾਂ ਦੇ ਵਿੱਚ ਜੋ ਦਿਖਾਈ ਦੇ ਰਿਹਾ ਹੈ ਕਿ ਇਹ ਥਾਰ ਵਾਲਾ ਇੱਥੋਂ ਕੱਢਣ ਦੀ ਕੋਸ਼ਿਸ਼ ਕਰਦਾ ਹੈ, ਇਸ ਦੇ ਬਾਵਜੂਦ ਜਦੋਂ ਥਾਰ ਉੱਥੋਂ ਨਹੀਂ ਨਿਕਲਦੀ ਹੈ ਤੇ ਥਾਰ ਬੁਰੀ ਤਰੀਕੇ ਨਾਲ ਇੱਥੇ ਫਸ ਜਾਂਦੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ, ਇਹ ਲੋਕ ਵੀ ਉੱਥੋਂ ਲੰਘਣ ਦੀ ਕੋਸ਼ਿਸ਼ ਕਰਦੇ ਨੇ। ਉੱਥੇ ਹੀ ਅਸੀਂ ਗੱਲ ਕਰ ਲੈਂਦੇ ਹਾਂ ਆਪਣੇ ਹੁਸ਼ਿਆਰਪੁਰ ਦੇ ਰਿਪੋਰਟਰ ਦੇ ਨਾਲ। ਹਾਂਜੀ ਅਮਰੀਕ ਜੀ, ਇਹ ਕੀ ਹੈ, ਇਹ ਕੀ ਵਾਕਿਆ ਕੀ ਵਰਤਿਆ ਇਹ?
ਜੀ, ਜਿਹੜਾ ਅੱਜ ਪੂਰਾ ਦਿਨ ਪੰਜਾਬ ਅਤੇ ਹਿਮਾਚਲ ਦੇ ਵਿੱਚ ਤੇਜ਼ ਬਾਰਿਸ਼ ਹੋਈ, ਉਸ ਦੇ ਨਾਲ ਜਿਹੜਾ ਹੁਸ਼ਿਆਰਪੁਰ ਸ਼ਹਿਰ ਦੇ ਨਾਲ ਲੱਗਦਾ ਭੰਗੀ ਚੋਅ ਹੈ, ਉਸ ਦੇ ਵਿੱਚ ਦੇਰ ਸ਼ਾਮ ਪਾਣੀ ਆ ਗਿਆ। ਦੇਰ ਸ਼ਾਮ ਵੀ ਅਸੀਂ ਇੱਕ ਵੀਡੀਓ ਦਿਖਾਈ ਸੀ ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਪਾਣੀ ਵਿੱਚ ਰੁੜੇ ਸਨ ਤੇ ਹੁਣ ਦੇਰ ਰਾਤ ਦੀ ਇਹ ਵੀਡੀਓ ਹੈ। ਇੱਕ ਥਾਰ ਜਿਹੜੀ ਕਿ ਪਾਣੀ ਨੂੰ ਕ੍ਰੋਸ ਕਰਦੀ ਸੀ, ਪਰ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਉਹ ਕਾਜ਼ਵੇ ਤੋਂ ਥੱਲੇ ਉਤਰ ਜਾਂਦੀ ਹੈ ਤੇ ਪਲਟ ਜਾਂਦੀ ਹੈ। ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ। ਵੀਡੀਓ ਦੇ ਵਿੱਚ ਵੀ ਦਰਸ਼ਕ ਦੇਖ ਸਕਦੇ ਨੇ ਕਿ ਪਾਣੀ ਦੇ ਵਿੱਚੋਂ ਲੋਕ ਲੰਘਦੇ ਖੁਦ ਜ਼ਾਹਰ ਕਰਦੇ ਨੇ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਅਸੀਂ ਵੀ ਇਹ ਅਪੀਲ ਕਰਦੇ ਹਾਂ ਕਿ ਜਿੱਥੇ ਪਾਣੀ ਤੇਜ਼ ਹੋਵੇ ਉੱਥੋਂ ਲੋਕ ਨਾ ਲੰਘਣ। ਜੀ
ਅਮਰੀਕ ਜੀ, ਇਹ ਜਿਹੜਾ ਡਰਾਈਵਰ ਸੀਗਾ ਇਹ ਬਚ ਗਿਆ ਹੈ?
ਜੀ, ਥਾਰ ਵਿੱਚ ਸਵਾਰ ਤਿੰਨ ਨੌਜਵਾਨ ਦੱਸੇ ਜਾ ਰਹੇ ਸਨ, ਜਿਨ੍ਹਾਂ ਦੇ ਕਿ ਕੋਈ ਸੱਟ ਨਹੀਂ ਲੱਗੀ। ਫਿਲਹਾਲ ਜੋ ਥਾਰ ਸੀ ਉਹ ਪੂਰੀ ਨਹੀਂ ਪਲਟੀ, ਜੋ ਟੇਢੀ ਹੋਈ ਸੀ, ਪਰ ਉਸ ਤੋਂ ਰਹਿੰਦੇ ਹੀ ਜਿਹੜੇ ਨੌਜਵਾਨ ਸੀ ਉਹਨਾਂ ਨੇ ਪਹਿਲਾਂ ਹੀ ਛਾਲਾਂ ਲਗਾਤੀਆਂ, ਪਰ ਥਾਰ ਹਾਲੇ ਤੱਕ ਵੀ ਕਾਜ਼ਵੇ ਦੇ ਵਿੱਚ ਫਸੀ ਹੋਈ ਆ। ਜੀ
ਤੇ ਅਮਰੀਕ ਜੀ, ਇਹ ਕੋਈ ਪ੍ਰਸ਼ਾਸਨ ਵੱਲੋਂ ਕੁਝ ਮਦਦ ਕੀਤੀ ਜਾ ਰਹੀ, ਥਾਰ ਨੂੰ ਕੱਢਿਆ ਜਾਏਗਾ, ਕੀ ਅੱਗੋਂ ਦੀ ਅਪਡੇਟ ਹੈਗੀ ਹੈ?
ਜੀ, ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਸੀ। ਉਹਨਾਂ ਨੇ ਕਿਹਾ ਕਿ ਮੁਲਾਜ਼ਮਾਂ ਦੀ ਡਿਊਟੀ ਲਗਾ ਰਹੇ ਨੇ ਕਿ ਲੋਕ ਨੇੜੇ ਨਾ ਜਾਣ, ਪਰ ਹੁਣ ਦੇਰ ਰਾਤ ਦਾ ਸਮਾਂ ਹੋਣ ਕਾਰਨ ਸ਼ਾਇਦ ਥਾਰ ਨਾ ਕੱਢੀ ਜਾਵੇ, ਸਵੇਰ ਤੱਕ ਜ਼ਰੂਰ ਕੱਢ ਲਈ ਜਾਵੇਗੀ। ਜੀ,
ਤੇ ਅਮਰੀਕ ਜੀ, ਪਾਣੀ ਦਾ ਵਹਾਅ ਕਿੰਨਾ ਕੁ ਤੇਜ਼ ਹੈ ਕਿ ਜਿਸ ਨਾਲ ਇਹ ਥਾਰ ਇੱਥੇ ਫਸ ਜਾਂਦੀ ਹੈ?
ਦੇਖਿਆ ਜਾਵੇ ਤਾਂ ਪੂਰਾ ਦਿਨ ਅੱਜ ਬਾਰਿਸ਼ ਹੋਈ ਹੈ, ਉਸ ਦੇ ਨਾਲ ਜਦੋਂ ਵੀ ਹਿਮਾਚਲ ਦੇ ਵਿੱਚ ਮੀਂਹ ਪੈਂਦਾ ਹੈ ਉਹ ਪਾਣੀ ਵੀ ਹੁਸ਼ਿਆਰਪੁਰ ਦੇ ਭੰਗੀ ਚੋਅ ਵਿੱਚ ਆਉਂਦਾ ਹੈ ਤੇ ਪਾਣੀ ਦਾ ਵਹਾਅ ਅੱਜ ਦੇਖਿਆ ਜਾਵੇ ਪੂਰਾ ਦਿਨ ਮੀਂਹ ਪੈਣ ਤੋਂ ਬਾਅਦ ਕਾਫੀ ਤੇਜ਼ ਹੋ ਗਿਆ ਤੇ ਇਸ ਵੇਲੇ ਤੱਕ ਵੀ ਦੱਸਿਆ ਜਾ ਰਿਹਾ ਕਿ ਪਾਣੀ ਦਾ ਵਹਾਅ ਕਾਫੀ ਤੇਜ਼ ਹੈ। ਜੀ
ਤੇ ਅਮਰੀਕ ਜੀ, ਇਹ ਜਿਹੜੇ ਮੁੰਡੇ ਜਿਹੜੇ ਇਹ 'ਚ ਥਾਰ 'ਚ ਸਵਾਰ ਸੀਗੇ, ਇਹਨਾਂ ਦੀ ਪਛਾਣ ਹੋ ਸਕੀ ਹੈ, ਕਿੱਥੋਂ ਦੇ ਨੇ?
ਨਹੀਂ, ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਪਛਾਣ ਨਹੀਂ ਹੋ ਸਕੀ। ਪੁਲਿਸ ਪ੍ਰਸ਼ਾਸਨ ਵੀ ਇਸ ਦੇ ਵਿੱਚ ਲੱਗਾ ਹੋਇਆ। ਉਹਨਾਂ ਕਿਹਾ ਕਿ ਜਲਦੀ ਜਿਹੜੇ ਥਾਰ ਦੇ ਵਿੱਚ ਸਵਾਰ ਸਨ ਉਹਨਾਂ ਦੀ ਪਛਾਣ ਕਰਕੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਜੀ ਠੀਕ ਹੈ ਅਮਰੀਕ ਜੀ, ਧੰਨਵਾਦ ਤੁਹਾਡਾ। ਤੇ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਤੇ ਸਾਡੇ ਸਹਿਯੋਗੀ ਨੇ ਵੀ ਦੱਸਿਆ ਹੈ ਕਿ ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਸੂਚਿਤ ਕਰ ਦਿੱਤਾ ਗਿਆ ਹੈ ਤੇ ਪ੍ਰਸ਼ਾਸਨ ਵੱਲੋਂ ਇਸ ਵਾਸਤੇ ਇਸ ਵੇਲੇ ਹਲੇ ਫਿਲਹਾਲ ਤਾਂ ਕੋਈ ਮਦਦ ਨਹੀਂ ਕੀਤੀ ਜਾ ਰਹੀ ਹੈ, ਪਰ ਉਹਨਾਂ ਲੋਕਾਂ ਨੂੰ ਅਪੀਲ ਜ਼ਰੂਰ ਕੀਤੀ ਹੈ ਕਿ ਤੁਸੀਂ ਚੋਅ ਦੇ ਵਿੱਚੋਂ ਦੀ ਨਾ ਲੰਘੋ, ਇਸ ਦੇ ਵਿੱਚੋਂ ਦੀ ਵਾਹਨ ਨਾ ਲੰਘਾਓ, ਕਿਉਂਕਿ ਇਸ ਚੋਅ ਦੇ ਵਿੱਚ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਤੇ ਇਸ ਦੇ